ਕੀਤਾ ਗਿਆ। ਕਾਫੀ ਦੇਰ ਤੋਂ ਮੰਗ ਸੀ ਕਿ ਇਹ ਸੜਕ ਨੂੰ ਪੱਕਾ ਕੀਤਾ ਜਾਵੇ।
ਦੇਖੋ, ਅਸਲ ਦੇ ਵਿੱਚ ਪਹਿਲੇ ਟਾਈਮਾਂ ਦੇ ਵਿੱਚ ਅਸਲ ਇਹ faridkot ਦੀ ਇੱਕ ਅਹਿਮ ਰੋਡ ਹੈ, ਜਿਹੜੀ faridkot ਸ਼ਹਿਰ ਨੂੰ ਸਾਦਿਕ ਦੇ ਨਾਲ ਜੋੜਦੀ ਹੈ ਔਰ ਸੈਂਤੀ ਪੁਆਇੰਟ ਤਰਤਾਲੀ ਕਰੋੜ ਦੀ ਲਾਗਤ ਦੇ ਨਾਲ, ਲੱਖ ਦੇ ਨਾਲ ਇਹ ਸੜਕ ਅਸੀਂ ਹੁਣ ਕੰਪਲੀਟ ਕਰਨ ਜਾ ਰਹੇ ਹਾਂ। ਜਿੱਥੇ ਜਿੱਥੇ ਜ਼ਿਆਦਾ ਟੁੱਟੀ ਹੋਈ ਉੱਥੇ ਪੱਥਰ ਵੀ ਪਾਵਾਂਗੇ ਤੇ ਬਾਕੀ ਦੇ ਉੱਤੇ ਪੀਸੀ ਪੈਣੀ ਹੈ। ਕੁਝ ਜਿਹੜੀਆਂ ਸੀਵਰੇਜ ਦੇ ਕਰਕੇ ਵੀ ਕਾਫੀ ਇਹਦੀ ਪੱਟਾ ਖੋਈ ਹੋਈ ਸੀਗੀ, ਉਹ ਸਾਰੀ ਠੀਕ ਕਰਨ ਵਾਸਤੇ ਜਿਹੜਾ ਹੈਗਾ ਸੈਂਤੀ ਪੁਆਇੰਟ ਤਰਤਾਲੀ ਲੱਖ ਇਹ ਦੇ ਨਾਲ ਇਹਨੂੰ ਬਹੁਤ ਜਲਦ ਆ ਜਿਹੜਾ ਅਸੀਂ ਉਹ ਮੁਕੰਮਲ ਕਰਾਂਗੇ।
ਸਰ, ਪਿਛਲੀ ਸਰਕਾਰ ਜਦੋਂ ਖਤਮ ਹੋਈ ਤਾਂ ਕਾਫੀ ਜਿਹੜੇ ਅ, ਵਿਕਾਸ ਦੇ ਕੰਮ ਸੀ ਉਹ ਅਧੂਰੇ ਪਏ ਸੀ ਜਾਂ ਵਿੱਚ ਰੁਕੇ ਸੀ, ਉਸ ਨੂੰ ਪੂਰਾ ਕਰਨ ਲਈ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਪ੍ਰਯਤਨ?
ਦੇਖੋ, ਅਸੀਂ ਤਾਂ ਜਿੱਦਾਂ ਦੇ ਸਰਕਾਰ ਬਣੀ ਉਹਦੇ ਤੇ ਹਰ ਕੰਮ ਨੂੰ ਪੂਰਾ ਕਰਨ ਤੇ ਲੱਗੇ ਹੋਏ ਹਾਂ। ਚਾਹੇ ਸੀਵਰੇਜ ਦਾ ਅਧੂਰਾ ਕੰਮ ਸੀ, ਉਹ ਵੀ ਅਸੀਂ ਪੂਰਾ ਕੀਤਾ। ਹੋਰ ਵੀ ਬਜਟ ਲਿਆ ਰਹੇ, ਜਿੱਥੇ ਇਹਨਾਂ ਦੇ ਨਕਸ਼ੇ ਦੇ ਵਿੱਚ ਨਹੀਂ ਸੀ, ਨਵਾਂ ਸੀਵਰੇਜ ਵੀ ਪਾਵਾਂਗੇ। ਜਿਹੜਾ ਪੱਟ ਕੇ ਛੱਡਿਆ ਉਹ ਵੀ ਠੀਕ ਕਰੀ ਜਾਂਦੇ ਹਾਂ। ਸੋ ਇਹ ਵੀ ਜਿਹੜਾ ਉਹਦਾ ਇੱਕ ਹਿੱਸਾ ਹੈ। ਸੋ ਬਹੁਤ ਜਲਦ ਸਾਰੀਆਂ ਸੜਕਾਂ ਤੇ ਹੋਰ ਵੀ ਬੜੇ ਵਿਕਾਸ ਕਾਰਜ faridkot ਸ਼ਹਿਰ ਦੇ ਵਿੱਚ ਪੰਜਾਬ ਦੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਉਹ ਹੋਣਗੇ।
ਹੋ- ਹੋਰ ਕਿਹੜਾ ਪ੍ਰੋਜੈਕਟ ਹੈ ਜਿਹੜਾ ਹੁਣ ਪਾਈਪਲਾਈਨ 'ਤੇ ਇਸ ਵਕਤ ਹੈ ਜਿਹੜਾ ਇਸ ਤੋਂ ਬਾਅਦ?
ਇਹ ਸਾਰੇ ਚੱਲ ਰਿਹਾ ਜੀ।
ਹੂੰ
ਅਸੀਂ ਕਾਫੀ ਉਹਦੇ ਉੱਤੇ ਕੰਮ ਕਰ ਰਹੇ ਹਾਂ, ਪਰ ਉਹ ਤੁਹਾਡੇ ਸਾਹਮਣੇ।
ਹੂੰ
ਸਾਡਾ ਕੰਮ ਇਹ ਜਦੋਂ ਅਸੀਂ ਨੀਂਹ ਪੱਥਰ ਨਹੀਂ ਰੱਖ ਕੇ ਜਾਂਦੇ, ਅਸੀਂ ਕੰਮ ਸ਼ੁਰੂ ਕਰਾਉਂਦੇ ਹਾਂ।
ਜੀ।
ਜਦੋਂ ਪੈਸੇ ਦੇ ਦਿੰਦੇ ਹਾਂ ਫਿਰ ਅਸੀਂ ਆਉਂਦੇ ਹਾਂ। ਜਿਹੜਾ ਵੀ ਜਦੋਂ ਦੀ ਵੀ ਸਰਕਾਰ ਬਣੀ, ਅਸੀਂ ਜਿਹੜਾ ਵੀ ਕੰਮ ਕੀਤਾ, ਨੀਂਹ ਪੱਥਰ ਨਹੀਂ ਲਾ ਕੇ ਵੀ ਜਿਵੇਂ ਮਾਨ ਸਾਹਿਬ ਕਹਿੰਦੇ ਸੀ ਝੋਟੇ ਖਹਿੰਦੇ ਫਿਰ, ਉਹ ਕੰਮ ਨਹੀਂ ਕਰਨਾ, ਕੰਮ ਸ਼ੁਰੂ ਕਰਾਉਣਾ, ਕੰਮ ਦਾ ਉਦਘਾਟਨ ਕਰਨੇ, ਉਹ ਸਾਡਾ ਕੰਮ।
ਸਰ, ਇਹ ਕਿੰਨੇ ਦਿਨਾਂ ਵਿੱਚ ਇਹ ਕੰਮ ਜਿਹੜਾ ਮੁਕੰਮਲ ਕਰ ਲਿਆ ਜਾਏਗਾ?
ਇਹ ਬਹੁਤ ਜਲਦ ਜੀ, ਕਿਉਂਕਿ ਪਹਿਲਾਂ ਪੱਥਰ ਪੈਣਾ, ਉਸ ਤੋਂ ਬਾਅਦ ਜਿੱਦੇ ਮੌਸਮ ਠੀਕ ਹੋਇਆ, ਕਿਉਂਕਿ ਕਈ ਵਾਰੀ ਬਰਸਾਤਾਂ ਵੀ ਪੈਣ ਲੱਗ ਜਾਂਦੀਆਂ, ਉਹਦੇ ਨਾਲ ਲੁੱਕ ਕਈ ਵਾਰੀ ਨਹੀਂ ਹੁੰਦੀ, ਪਰ ਸਾਡੀ ਕੋਸ਼ਿਸ਼ ਹੈ ਵੀ ਜਿੱਦੇ ਵੀ ਉਹੋ ਜਿਹਾ ਮੌਸਮ ਹੋਵੇ, ਜਿੱਦੇ ਲੁੱਕ ਚੱਜ ਨਾਲ ਪੈ ਸਕਦੀ ਹੋਵੇ, ਉੱਥੇ ਅਸੀਂ ਜਿਹੜਾ ਕੰਮ ਮੁਕੰਮਲ ਕਰਾਂਗੇ।
ਠੀਕ।